ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਹੱਸਦੇ ਵਸਦੇ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਇੱਕ ਵਾਰੀ ਫੇਰ ਆ ਗਏ ਹਾਂ ਤੁਹਾਡੇ ਲਈ ਨਵੀਂ ਵੀਡੀਓ ਲੈ ਕੇ। ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤੇ ਚਲੋ ਸ਼ੁਰੂ ਕਰਦੇ ਹਾਂ ਇਹਦੀ ਵੀਡੀਓ ਨੂੰ without wasting any time. So ਤੁਹਾਡਾ ਜ਼ਿਆਦਾ ਟਾਈਮ ਨਹੀਂ ਲੈਣਾ, ਮੁੱਦੇ ਦੀ ਗੱਲ ਤੇ ਆਉਂਦੇ ਹਾਂ ਤੇ ਵੀਡੀਓ ਸ਼ੁਰੂ ਕਰਦੇ ਆਪਾਂ ਹੁਣੇ। ਸੋ ਅੱਜ ਦੀ ਵੀਡੀਓ ਦੇ ਵਿੱਚ ਮੈਂ ਗੱਲ ਕਰਨੀ ਆ ਦੇਸੀ ਓਨਰਸ ਬਾਰੇ, ਠੀਕ ਆ, ਜਿਨ੍ਹਾਂ ਕੋਲ ਘਰ ਆ canada ਦੇ ਵਿੱਚ ਤੇ ਉਹਨਾਂ ਨੇ ਰੈਂਟ ਆਊਟ ਕੀਤੇ ਹੋਏ ਆ। ਸੋ ਦੇਖੋ, ਸਾਰੇ ਮਾੜੇ ਨਹੀਂ ਹੁੰਦੇ, ਸਾਰੇ ਚੰਗੇ ਨਹੀਂ ਹੁੰਦੇ, ਦੁਨੀਆ 'ਚ ਬੜੇ ਮਿਕਸ ਵੈਰਾਈਟੀ ਦੇ ਬੰਦੇ ਹੁੰਦੇ ਆ, ਠੀਕ ਆ। ਸੋ ਪਰ ਜਿਸ ਬੰਦੇ ਬਾਰੇ ਅੱਜ ਮੈਂ ਗੱਲ ਕਰਾਂਗਾ ਨਾ, ਉਹਦੇ ਘਰ 'ਚ ਮੈਂ ਰਾਈਟ now ਰਹਿ ਰਿਹਾ ਆ, ਠੀਕ ਆ। ਮੈਂ ਨਾ ਉਹਦਾ ਨਾਮ ਲਵਾਂਗਾ ਤੇ ਨਾ ਹੀ ਮੈਂ ਉਹਦੀ ਫੋਟੋ ਇੱਥੇ ਡਿਸਕਲੋਜ਼ ਕਰਾਂਗਾ, ਬਟ what he did ਮੈਂ ਤੁਹਾਨੂੰ ਉਹ ਦੱਸਦਾ ਤੇ ਫਿਰ ਤੁਸੀਂ ਥੱਲੇ ਕਮੈਂਟ ਕਰਕੇ ਦੱਸਿਓ ਆਪਣਾ ਓਪੀਨੀਅਨ। ਸੋ ਓਕੇ, ਜਦੋਂ ਮੈਂ ਆਇਆ ਸੀ ਨਾ, ਇੱਥੇ ਮੂਵ ਹੋਇਆ ਸੀਗਾ ਇਸ ਘਰ 'ਚ, ਤਾਂ ਮੈਂ ਉਦੋਂ ਵੀ ਉਹਨੂੰ ਕਿਹਾ ਸੀਗਾ ਵੀ ਜੇ ਤੂੰ ਥੱਲੇ ਬੇਸਮੈਂਟ 'ਚ ਆਉਣਾ ਹੁੰਦਾ ਨਾ, ਇੱਥੇ ਮੁੰਡੇ ਰਹਿੰਦੇ ਆ, ਤਾਂ ਤੂੰ ਇਨਫੋਰਮ ਕਰਕੇ ਆਇਆ ਕਰ ਵੀ ਠੀਕ ਹੈ ਭਾਈ ਮੈਂ ਆਉਣਾ ਆ, ਠੀਕ ਹੈ, ਵੀ ਲੈਟਸ ਸੇ ਇਹ 'ਚ ਕੁਝ ਮਾੜਾ ਨਹੀਂ ਹੈ, ਤੂੰ ਆ ਜਦੋਂ ਮਰਜ਼ੀ, ਸਾਨੂੰ ਮੈਸੇਜ ਡ੍ਰੌਪ ਕਰ ਦੇ ਵੀ ਹਾਂ ਭਾਈ ਅੱਜ ਮੈਂ ਸ਼ਾਮ ਨੂੰ ਥੱਲੇ ਆਉਣਾ ਹੈ, ਵਟਐਵਰ ਜੋ ਵੀ ਤੈਨੂੰ ਕੰਮ ਆ। ਸੋ ਉਹਨੇ ਇੱਕ ਵਾਰੀ ਕੀਤਾ, ਦੋ ਵਾਰੀ, ਤਿੰਨ ਵਾਰੀ, ਲਾਈਕ ਕਦੀ ਵੀ ਨਹੀਂ ਸੀ ਉਹਨੇ ਮੈਸੇਜ ਕਰਨਾ, ਆਪਣੇ ਆਪ ਹੀ ਆ ਜਾਂਦਾ ਸੀਗਾ ਥੱਲੇ, ਠੀਕ ਆ। ਕਈ ਵਾਰੀ ਆਪਣੀ ਵਾਈਫ ਦੇ ਨਾਲ ਉਹ ਥੱਲੇ ਆ ਜਾਂਦਾ ਸੀਗਾ। ਸੋ ਮੈਂ ਵੀ ਇਗਨੋਰ ਕੀਤਾ ਕਿ it's okay, it's okay, ਕਿ ਮੈਂ ਨਹੀਂ ਚੱਲ ਬਹਿਸ ਕਰਨੀ, ਠੀਕ ਆ। One day what he did, like ਕਿ ਮੇਰਾ ਦਿਮਾਗ ਜਿਸ ਚੀਜ਼ ਨਾਲ ਖਰਾਬ ਹੋਇਆ, ਮੈਂ ਸੋ ਰਿਹਾ ਸੀ ਆਪਣੇ ਰੂਮ ਦੇ ਵਿੱਚ, ਸਵੇਰੇ ਅੱਠ ਨੌ ਵਜੇ ਦੀ ਇਹ ਗੱਲ ਹੋਣੀ ਆ। ਮੈਂ ਪਿਛਲੇ ਦਿਨ ਕੰਮ ਕਰਕੇ ਆਇਆ ਸੀਗਾ ਤੇ ਮੈਂ ਸੁੱਤਾ ਪਿਆ ਸੀਗਾ। ਹੁਣ ਹੋਇਆ ਕੀ ਆ, ਉਹ ਬੰਦੇ ਨੇ ਨਾ ਡੋਰ ਨੂੰ ਨੌਕ ਕਰਿਆ ਦੋ ਤਿੰਨ ਵਾਰੀ ਤੇ ਪਤਾ ਲੱਗ ਜਾਂਦਾ ਬੰਦੇ ਦੀ ਥੋੜੀ ਨੀਂਦ ਖੁੱਲ ਜਾਂਦੀ, ਥੋੜੀ ਜਿਹੀ ਮੇਰੀ ਨੀਂਦ ਖੁੱਲ ਗਈ ਕਿ ਕੌਣ ਨੌਕ ਕਰ ਰਿਹਾ ਸਵੇਰੇ ਸਵੇਰੇ। ਐਂਡ ਤੁਸੀਂ ਮੰਨਣਾ ਨਹੀਂ ਆ, ਉਹ ਬੰਦਾ ਕਿਸੇ ਨੂੰ ਰੂਮ ਦਿਖਾ ਰਿਹਾ ਸੀਗਾ। ਰੂਮ ਦਿਖਾਉਣ ਲਈ ਕਿਸੇ ਬੰਦੇ ਨੇ ਲੈ ਕੇ ਆਇਆ ਸੀ, ਕਿਉਂਕਿ ਮੈਂ ਉਹਨੂੰ ਕਹਿਤਾ ਸੀ ਕਿ ਮੇਰਾ ਇਹ ਮੰਥ ਲਾਸਟ ਆ, ਓਬਵੀਅਸਲੀ ਕਿਸੇ ਨੂੰ ਰੂਮ ਦਿਖਾਊਗਾ। ਬਟ ਯਾਰ ਜੇ ਤੂੰ ਰੂਮ ਦਿਖਾਉਣਾ ਆ, ਕੋਈ ਟਾਈਮ ਤਾਂ ਰੱਖ। ਸਵੇਰੇ ਅੱਠ ਵਜੇ ਨੌ ਵਜੇ ਕੌਣ ਕਿਸੇ ਨੂੰ ਰੂਮ ਦਿਖਾਉਣ ਲੱਗ ਜਾਂਦਾ? ਤੇ ਸਾਨੂੰ ਦੱਸ ਤੇ ਸਹੀ ਵੀ ਭਾਈ ਅਸੀਂ ਰੂਮ ਦਿਖਾਉਣਾ ਆ। ਇਹ ਕੀ ਗੱਲ ਹੋਈ, ਤੂੰ ਆਪਣੇ ਮੂੰਹ ਹੀ ਕਿਸੇ ਨੇ ਵੀ ਬੰਦੇ ਨੂੰ ਲੈ ਆਇਆ ਰੂਮ ਦਿਖਾਉਣ ਦੇ ਲਈ, ਜਿਹੜੇ ਬੰਦੇ ਆਲਰੇਡੀ ਰਹਿ ਰਹੇ ਉਹਨਾਂ ਨੂੰ ਤੂੰ ਦੱਸ ਵੀ ਨਹੀਂ ਰਿਹਾ। Then ਬੂਹਾ ਖੋਲ ਕੇ, ਜੇ ਅੱਗੋਂ ਅਸੀਂ ਨਹੀਂ ਖੋਲਿਆ, ਅੱਗੋਂ ਦਰਵਾਜ਼ਾ ਖੋਲ ਕੇ ਕਿਸੇ ਨੂੰ ਰੂਮ ਦਿਖਾ ਰਿਹਾ ਆ, ਠੀਕ ਹੈ। ਉਹਨਾਂ ਨੂੰ ਦੱਸ ਰਿਹਾ ਵੀ ਆਹ ਰੂਮ ਹੈ, ਇੱਥੇ ਇਦਾਂ ਰਹਿੰਦੇ ਆ, ਤੇ ਬਾਅਦ ਚੋਂ ਆਪ ਹੀ ਬੰਦ ਕਰਤਾ ਮੇਰਾ room and I have to pretend like I'm sleeping, ਕਿ ਮੈਂ ਸੋ ਰਿਹਾ, ਮੈਨੂੰ ਇਦਾਂ ਪ੍ਰੀਟੈਂਡ ਕਰਨਾ ਪਿਆ। ਕਿ ਯਾਰ ਅਸੀਂ ਇੱਥੋਂ ਤੱਕ ਗਿਰ ਚੁੱਕੇ ਹਾਂ ਵੀ ਲਾਈਕ ਸਾਨੂੰ ਇੰਨਾ ਇੱਕ ਬੇਸਿਕ ਐਟੀਕੇਟਸ ਨਹੀਂ ਪਤਾ, ਸਾਨੂੰ ਬੇਸਿਕ ਮੈਨਰਸ ਨਹੀਂ ਪਤਾ ਕਿ ਪ੍ਰਾਈਵੇਸੀ ਨਾਂ ਦੀ ਕੀ ਚੀਜ਼ ਹੁੰਦੀ। ਤੁਹਾਡੀ ਪ੍ਰਾਪਰਟੀ ਆ ਐਂਡ ਮੈਨੂੰ ਇਸ ਚੀਜ਼ ਤੋਂ ਕੋਈ ਪ੍ਰੋਬਲਮ ਨਹੀਂ ਆ, ਬਟ ਇੱਕ ਪ੍ਰਾਈਵੇਸੀ ਹੁੰਦੀ ਆ। ਰੈਂਟ ਤੁਹਾਨੂੰ ਪੇ ਕਰਦੇ ਆ ਜਿਹੜੇ ਲੋਕੀ ਉੱਥੇ ਰਹਿੰਦੀ ਆ ਰਹਿੰਦੇ ਆ, ਰਾਈਟ? ਕੱਲ ਨੂੰ ਮੇਰੀ ਪ੍ਰਾਪਰਟੀ ਹੋਊਗੀ, ਉੱਥੇ ਚਾਰ ਬੰਦੇ ਰਹਿੰਦੇ ਹੋਣਗੇ ਤਾਂ ਮੈਨੂੰ ਰੈਂਟ ਪੇ ਕਰਕੇ ਰਹਿੰਦੇ ਹੋਣਗੇ, ਇੱਦਾਂ ਹੀ ਤਾਂ ਰਹਿੰਦੇ ਨਹੀਂ ਹੋਣਗੇ। ਤਾਂ then ਇਹਦਾ ਮਤਲਬ ਇਹ ਥੋੜ੍ਹਾ ਨਾ ਕਿ ਮੈਂ ਉਹਨਾਂ ਦੀ ਪ੍ਰਾਈਵੇਸੀ 'ਚ ਇਨਵੇਡ ਕਰਾਂ। ਕਿਉਂ ਸਾਨੂੰ ਇਹ ਗੱਲ ਸਮਝ ਨਹੀਂ ਆਉਂਦੀ? ਆਈ ਮੈਨੂੰ ਡੈਸਪਰੇਟਲੀ ਮੈਂ ਚਾਹੁੰਦਾ ਸੀਗਾ ਕਿ ਮੈਂ ਉਹਦੀ ਫੋਟੋ ਲਾਵਾਂ, ਠੀਕ ਹੈ। ਮੈਂ ਇੰਸਟਾ ਤੇ ਵੀਡੀਓ ਪਾਈ, ਇਹ ਚੀਜ਼ ਤੇ ਟੌਪਿਕ ਤੇ ਗੱਲ ਕਰੀ, ਉੱਥੇ ਇੱਕ ਡੇਢ ਲੱਖ ਵਿਊ ਆਇਆ, ਠੀਕ ਆ। I wanted ਕਿ ਮੈਂ ਉਹਦੀ ਫੋਟੋ ਲਾਵਾਂ ਤੇ ਲੋਕਾਂ ਨੂੰ ਪਤਾ ਚੱਲ ਸਕੇ ਵੀ ਉਹਦੇ ਕੰਮ ਕੀ ਆ, ਤਾਂ ਕਿ ਜਿਹੜਾ ਬੰਦਾ ਕੱਲ੍ਹ ਨੂੰ ਉਹਦੇ ਕੋਲ ਰਵੇ ਉਹਨੂੰ ਪਹਿਲਾਂ ਪਤਾ ਹੋਵੇ ਵੀ ਇਹਦੇ ਕੰਮ ਕੀ ਆ। ਬਟ ਤੁਸੀਂ ਮੰਨਣਾ ਨਹੀਂ ਆ, ਮੈਂ ਬੰਦੇ ਨੂੰ ਮੈਸੇਜ ਕਰਿਆ, ਮੈਂ ਉਹਨੂੰ ਕਿਹਾ ਵੀ ਲਾਈਕ ਤੁਸੀਂ ਇੱਦਾਂ ਕਾਹਤੋਂ ਕਰਿਆ, ਵੀ ਮੈਂ ਤੁਹਾਨੂੰ ਆਲਰੇਡੀ ਕਿਹਾ ਹੋਇਆ ਵੀ ਜੇ ਤੁਸੀਂ ਥੱਲੇ ਆਉਣਾ ਹੁੰਦਾ ਦੱਸਿਆ ਕਰੋ, ਐਂਡ ਐਟਲੀ ਤੁਸੀਂ ਨਵੇਂ ਬੰਦੇ ਨੂੰ ਲੈ ਕੇ ਆ ਰਹੇ ਹੋ, ਸਵੇਰੇ ਸਵੇਰੇ ਤੁਸੀਂ ਦਰਵਾਜ਼ਾ ਨੌਕ ਕਰ ਰਹੇ ਹੋ, ਅਸੀਂ ਸੁੱਤੇ ਹਾਂ ਤੇ ਤੁਸੀਂ ਆਪਣੇ ਮੂੰਹ ਹੀ ਦਰ- ਦਰਵਾਜ਼ਾ ਖੋਲ੍ਹ ਕੇ ਉਹਨੂੰ ਰੂਮ ਦਿਖਾ ਰਹੇ ਹੋ ਵੀ ਇੱਥੇ ਰਹਿੰਦੇ ਆ, and I have to pretend like ਕਿ ਮੈਂ ਆਪਣੇ ਘਰ 'ਚ ਤਾਂ ਸੋ ਹੀ ਨਹੀਂ ਰਿਹਾ, ਰਾਈਟ? ਤੇ ਕੋਈ ਪ੍ਰਾਈਵੇਸੀ ਨਾਂ ਦੀ ਚੀਜ਼ ਹੁੰਦੀ ਹੈ। ਐਂਡ ਉਹ ਬੰਦਾ ਰਿਪਲਾਈ ਅੱਗੋਂ ਕਰਕੇ ਕਹਿੰਦਾ, "Okay, that's it." I was like, ਯਾਰ ਮਤਲਬ ਕਿ ਸੀਰੀਅਸਲੀ, ਮਤਲਬ ਕੀ ਚੱਲ ਕੀ ਰਿਹਾ ਆ? ਤੁਹਾਡੀ ਪ੍ਰਾਪਰਟੀ ਆ, ਅਸੀਂ ਉਸ ਚੀਜ਼ ਦੀ ਰਿਸਪੈਕਟ ਕਰਦੇ ਹਾਂ, ਬਟ ਇਹਦਾ ਮਤਲਬ ਇਹ ਨਹੀਂ ਆ ਵੀ ਜਿਹੜੇ ਤੁਹਾਡੇ ਉੱਥੇ ਰਹਿ ਰਹੇ ਆ ਬੰਦੇ, ਜਿਨ੍ਹਾਂ ਨੇ ਰੈਂਟ ਤੇ ਜਿਨ੍ਹਾਂ ਨੂੰ ਤੁਸੀਂ ਰੈਂਟ ਤੇ ਦਿੱਤੀ ਹੋਈ ਆਪਣੀ ਪ੍ਰਾਪਰਟੀ, ਉਹਨਾਂ ਦੀ ਪ੍ਰਾਈਵੇਸੀ ਨੂੰ ਇਨਵੇਡ ਕਰੋ। ਇਦਾਂ ਦੇ ਬੰਦਿਆਂ ਨੂੰ ਵੀ ਵੀਜ਼ਾ ਦੇਤਾ ਹੋਇਆ ਇੱਥੇ canada ਦੇ ਵਿੱਚ। Like, I am done. Like ਤੁਸੀਂ ਸੋਚ ਵੀ ਨਹੀਂ ਸਕਦੇ ਵੀ ਕਿੰਨਾ ਗੁੱਸਾ ਆਉਂਦਾ, ਕਿੰਨੀ ਫਰਸਟ੍ਰੇਸ਼ਨ ਆਉਂਦੀ, ਬਟ ਕੀ ਕਰ ਸਕਦੇ ਆ, ਹਨਾ? ਸੋ ਇਹ ਬੇਸਿਕ ਅਕਲ ਕਾਹਤੋਂ ਨਹੀਂ ਹੈਗੀ ਯਾਰ? ਇਹ ਬੇਸਿਕ ਐਟੀਕੇਟਸ ਹੁੰਦੇ ਆ। ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਸਾ- ਇਹ ਸਾਡੇ ਲੋਕਾਂ 'ਚ ਇਦਾਂ ਕਾਹਤੋਂ ਪ੍ਰੋਬਲਮ ਆ, ਵੀ ਕਾਹਤੋਂ ਆਪਾਂ ਨੂੰ ਇਹ ਇੰਨੀ ਇੱਕ ਨਿੱਕੀ ਜਿਹੀ ਗੱਲ ਨਹੀਂ ਪਤਾ ਯਾਰ? ਇਹ ਤਾਂ ਬੱਚੇ ਨੂੰ ਵੀ ਪਤਾ ਹੁੰਦੀ ਇਹ ਗੱਲ।